ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਤੁਸੀਂ ਰਾਜ ਹਾਂਜੀ, ਨਮਸਕਾਰ ਜੀ। ਉਮੀਦ ਕਰ ਤੁਸੀਂ ਸਭ ਰਾਜੀ ਖੁਸ਼ੀ ਹੋਵੋਗੇ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਵੀ ਸਭ ਠੀਕ ਠਾਕ। ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਟੱਲੀ ਵਾਲਾ ਜਿਹੜਾ ਬਟਨ ਆ, ਉਹਨੂੰ ਜ਼ਰੂਰ ਨੱਪ ਦਿਆ ਕਰੋ, ਕਿਉਂਕਿ ਸਾਡੀ ਵੀਡੀਓ ਹਰ ਇੱਕ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੇ ਚੰਗੀ ਲੱਗਦੀ ਹੁੰਦੀ ਹੈ, ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ। ਅੱਜ ਤੁਹਾਨੂੰ ਬਹੁਤ ਹੀ ਵੀਡੀਓ ਵਧੀਆ ਪਾਉਣੀ, ਬਹੁਤ ਇਸ ਵੀਡੀਓ ਦੀ ਮੰਗ ਸੀ, ਪਾਈਆਂ ਪਹਿਲਾਂ ਵੀ ਬਹੁਤ ਨੇ ਆਪਣੇ ਫੇਸਬੁੱਕ ਤੇ, ਪਰ ਲੋਕੀ ਦੇ ਕੰਮ ਵੀ ਬਣੇ ਨੇ, ਪਰ ਲੋਕ ਕਿਰਤ ਕਰਨੇ ਅੱਗੇ ਪਤਾ ਨਹੀਂ ਕਿਉਂ ਕਿਸੇ ਦਾ ਭਲਾ ਨਹੀਂ ਚਾਹੁੰਦੇ, ਫੋਨ ਤੇ ਜ਼ਰੂਰ ਦੱਸਦੇ ਨੇ। ਆਪਾਂ ਪਾਇਆ ਸੀ ਪਹਿਲਾਂ, ਮਤਲਬ ਕਿਸੇ ਦੀ ਬਹੁਤ ਮੰਗ ਸੀ, ਉਦੋਂ ਬਹੁਤ ਰੋਂਦੇ ਸੀ ਉਸ ਮੁੰਡੇ ਦੀ ਮੰਮੀ ਬਈ ਜੀ ਸਾਡੇ ਮੁੰਡੇ ਨੂੰ ਸਜ਼ਾ ਹੋ ਜਾਣੀ ਆ, ਸਾਡੇ ਮੁੰਡੇ ਵਾਸਤੇ ਕੋਈ ਜ਼ਰੂਰੀ ਕੋਈ ਟੋਟਕਾ ਦੱਸੋ। ਚਲੋ ਮੈਂ ਦੱਸਿਆ ਸੀ, ਉਹ ਮਤਲਬ ਬੜਾ ਸੌਖਾ ਅਤੇ ਸਰਲ ਤਰੀਕਾ ਸੀ ਵੀ ਤੁਸੀਂ ਇੱਕ ਪੈਪਸੋ ਦੀ ਇਹ ਬੋਤਲ ਲੈਣੀ ਆ, ਜਾਂ ਪੈਪਸੋ ਦੀ ਨਹੀਂ ਮਿਲਦੀ ਕੈਂਪਾ ਕੋਲਾ ਦੀ ਲੈ ਲਓ, ਵੀ ਉੱਥੇ ਦੀ ਕੰਟੀਨ ਤੋਂ। ਉਹ ਉਹਨਾਂ ਨੇ ਮੈਨੂੰ ਵਾਰ-ਵਾਰ ਫੋਨ ਕਰਕੇ ਪੁੱਛਿਆ ਵੀ ਇਹ ਕੰਟੀਨ ਤੋਂ ਤਾਂ ਬੋਤਲ ਸ਼ੀਸ਼ ਮਿਲ ਨਹੀਂ ਰਹੀ ਅਤੇ ਅਸੀਂ ਬਾਹਰੋਂ ਲੈ ਲਈਏ। ਜਿਸ ਦਿਨ ਮੁੰਡੇ ਦੀ ਹੁਕਮ ਦੀ ਤਰੀਕ ਸੀ, ਮਤਲਬ ਕੇਸ ਦੀ ਲਾਸਟ ਤਰੀਕ ਸੀ ਫੈਸਲੇ ਦੀ, ਅਤੇ ਬੜੇ ਪਰੇਸ਼ਾਨ ਸੀ ਸਾਰਾ ਟੱਬਰ, ਬੜੀ ਮੰਮੀ ਉਹਦੀ ਰੋ ਰਹੀ ਸੀ। ਅਤੇ ਮੈਂ ਉਹਨੂੰ ਕਿਹਾ ਵੀ ਕੋਈ ਗੱਲ ਨਹੀਂ, ਉੱਥੋਂ ਨਹੀਂ ਮਿਲਦੀ, ਤੁਸੀਂ ਨਾ ਛੋਟੀ ਸੀਸੀ ਵੀਹ ਕੁ ਰੁਪਏ ਦੀ ਆ ਜਾਊ, ਤੁਸੀਂ ਬਾਹਰੋਂ ਲੈ ਜਾਓ, ਭਾਵੇਂ ਕੈਂਪਾ ਕੋਲਾ ਦੀ ਹੋਵੇ, ਭਾਵੇਂ ਪੈਪਸੋ ਦੀ ਹੋਵੇ, ਬਸ ਜਿਹੜਾ ਉਹ ਉਹਦੇ ਵਿੱਚ ਹੈਗਾ ਪੀਣ ਵਾਲਾ ਬੱਚਿਆਂ ਦੇ, ਉਹ ਕਾਲੇ ਰੰਗ 'ਚ ਹੋਵੇ। ਚਲੋ ਉਹ ਸ਼ੀਸ਼ੀ ਬਾਹਰੋਂ ਲੈ ਗਏ ਵੀਹ ਰੁਪਏ ਦੀ, ਅਤੇ ਉਹ ਉਹਨਾਂ ਨੇ ਕੀ ਕੀਤਾ, ਜਾ ਕੇ ਟੋਇਲਟ ਦੇ ਵਿੱਚ ਪਾਤੀ, ਜਿਵੇਂ ਮੈਂ ਦੱਸਿਆ ਸੀ। ਪਾਉਣ ਤੋਂ ਬਾਅਦ ਉਹਦਾ ਢੱਕਣ ਔਰ ਸ਼ੀਸ਼ੀ ਅਲੱਗ-ਅਲੱਗ ਕਰਕੇ ਸਿੱਟੀ ਅਤੇ ਤਿੰਨ ਵਜੇ ਨੂੰ ਮੁੰਡਾ ਬਰੀ ਹੋ ਗਿਆ। ਮੇਰੇ ਕੋਲੇ ਫੋਨ ਆਇਆ ਅਤੇ ਆਂਟੀ ਜੀ ਵਧਾਈਆਂ ਹੋ ਗਈਆਂ, ਅਸੀਂ ਤੁਹਾਨੂੰ ਮਿਲਣ ਆਉਣਾ। ਮੈਂ ਕਿਹਾ ਵੀ ਮੈਨੂੰ ਮਿਲਣ ਦੀ ਤਾਂ ਕੋਈ ਜ਼ਰੂਰਤ ਨਹੀਂ ਹੈਗੀ, ਤੁਸੀਂ ਇੱਦਾਂ ਕਰਿਓ ਵੀ ਤੁਸੀਂ ਨਾ ਆਪਦਾ ਸਟੇਟਸ ਲਿਖ ਕੇ ਭੇਜ, ਸੋਰੀ, ਵੀ ਤੁਸੀਂ ਮੈਨੂੰ ਨਾ ਇੱਕ ਮੈਸੇਜ ਲਿਖ ਕੇ ਭੇਜ ਦਿਓ, ਕਮੈਂਟ ਦੇ ਰੂਪ ਦੇ ਵਿੱਚ ਹਾਜ਼ਰੀ ਲੱਗ ਜੂ ਤੁਹਾਡੀ, ਅਤੇ ਉਹਦਾ ਮੈਂ ਸਟੇਟਸ ਲਾਊਂ ਅਤੇ ਹੋਰ ਕਿੰਨਾ ਲੋਕਾਂ ਦਾ ਭਲਾ ਹੁੰਦਾ ਉਸ ਚੀਜ਼ ਦੇ ਨਾਲ ਜਦੋਂ ਕੋਈ ਕਮੈਂਟ ਕਰਦਾ। ਪਰ ਮੈਨੂੰ ਉਹਨਾਂ ਨੇ ਫੋਨ 'ਤੇ ਜ਼ਰੂਰ ਦੱਸਿਆ ਅਤੇ ਜੀ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਕੋਈ ਕਮੈਂਟ ਨਹੀਂ ਕੀਤਾ। ਹੋਰ ਵੀ ਲੋਕਾਂ ਦੇ ਬਹੁਤ ਕੰਮ ਬਣਦੇ ਨੇ, ਮੈਨੂੰ ਫੋਨ 'ਤੇ ਜ਼ਰੂਰ ਦੱਸਦੇ ਨੇ। ਅਤੇ ਮਤਲਬ ਕੀ ਆ, ਜਦੋਂ ਮੈਂ ਕਹਿੰਦੀ ਹਾਂ ਨਾ ਵੀ ਤੁਸੀਂ ਮੈਨੂੰ ਸਟੇਟਸ, ਸੋਰੀ, ਵੀ ਮੈਸੇਜ ਲਿਖ ਕੇ ਭੇਜ ਦਿਓ, ਭੇਜ ਦਿਓ, ਕਮੈਂਟ ਲਿਖ ਕੇ ਭੇਜ ਦਿਓ, ਪਤਾ ਕੀ ਕਹਿੰਦੇ ਨੇ ਅੱਗੋਂ? ਜੀ ਅਸੀਂ ਪੜ੍ਹੇ ਲਿਖੇ ਨਹੀਂ ਹੈਗੇ। ਅੱਜ ਕੱਲ੍ਹ ਦੇ ਯੁੱਗ ਦੇ ਵਿੱਚ ਕੋਈ ਇਨਸਾਨ ਨਹੀਂ ਵੀ ਜਿਹੜਾ ਪੜ੍ਹਿਆ ਲਿਖਿਆ ਨਾ ਹੋਵੇ।
ਮੇਰੀ ਏਜ ਦੇ ਵੀ ਲੋਕੀ B A B M A, ਮੇਰੇ ਤੋਂ ਵੱਡਿਆਂ ਦੀ ਵੀ B A B M M A ਕੀਤੀ ਹੋਈ ਆ। ਦਸ ਅੱਠ ਤੱਕ ਆਮ ਜਿਹੀ ਗੱਲ ਆ ਮੇਰੀ ਏਜ ਦੇ ਲੋਕਾਂ ਦੀ, ਹੈਂ। ਫਿਰ ਇਹ ਕਿੱਥੋਂ ਦੇ ਲੋਕ ਨੇ ਜਿਹੜੇ ਕਹਿੰਦੇ ਸਾਨੂੰ ਪੜ੍ਹੇ? ਜਾਂ ਫੋਨ ਜਿਹੜਾ ਬੰਦਾ ਚਲਾ ਲੈਂਦਾ, ਚਾਹੇ ਅਨਪੜ੍ਹ, ਟੋਟਲੀ ਅਨਪੜ੍ਹ ਆ, ਤਾਂ ਵੀ ਉਹਨੂੰ ਸਾਰੇ ਕਾਸੇ ਦਾ ਪਤਾ ਲੱਗ ਜਾਂਦਾ। ਮੈਂ ਇਹ ਵੀ ਚੀਜ਼ ਦੇਖੀ, ਬਿਲਕੁਲ ਲੋਕ ਅਨਪੜ੍ਹ ਨੇ, ਉਹਨਾਂ ਦੇ ਹੱਥ 'ਚ ਫੋਨ ਨੇ ਅਤੇ ਉਹਨਾਂ ਨੂੰ ਸਾਰੇ ਕਾਸੇ ਦਾ ਪਤਾ। ਹਾਂ, ਕਈਆਂ ਨੂੰ ਚਲੋ ਮੰਨਦੇ ਨਹੀਂ ਪਤਾ ਹੁੰਦਾ, ਪਰ ਜੇ ਮੈਨੂੰ ਨਹੀਂ ਪਤਾ, ਮੈਂ ਆਪਦੇ ਕਿਸੇ ਬੱਚੇ ਬੱਚੀ ਨੂੰ, ਗੁਆਂਢੀ ਨੂੰ ਕਹਿ ਕੇ ਵੀ ਕਰਵਾ ਸਕਦੀ ਹਾਂ ਇਹ ਕੰਮ ਵੀ ਭਾਈ ਆ ਇੱਕ ਮੈਸੇਜ ਛੱਡਣਾ ਛੱਡ ਦੇ ਫੋਨ 'ਤੇ, ਹੈਂ। ਜਦੋਂ ਅਸੀਂ ਚਲਾਉਣ ਸਿੱਖ ਗਏ ਫੋਨ ਨੂੰ, ਅਸੀਂ ਬਹੁਤ ਕੁਝ ਗਾਹਾਂ ਵੀ ਸਿੱਖ ਜਾਂਦੇ ਹਾਂ ਅਤੇ ਸਾਨੂੰ ਸਿੱਖਣਾ ਪੈਂਦਾ ਵਾ। ਪਰ ਨਹੀਂ, ਇਸ ਗੱਲ ਨੂੰ ਲੋਕ ਇਗਨੋਰ ਕਰ ਦਿੰਦੇ ਨੇ ਬਿਲਕੁਲ। ਜਿਹੜੇ ਮੁੰਡਿਆਂ ਦੇ ਕੰਮ ਬਣਦੇ ਨੇ, ਹਾਂ, ਮੁੰਡੇ ਜ਼ਰੂਰ ਖੁੱਲ੍ਹ ਦਿਲੀ ਦੇ ਨਾਲ ਕਮੈਂਟ ਕਰਦੇ ਨੇ, ਪਰ ਹੋ ਸਕਦਾ ਉਸਨੇ ਵੀ ਆਪਦੇ ਮੁੰਡੇ ਤੋਂ ਓਹਲਾ ਰੱਖਿਆ ਹੋਵੇ ਜਨਾਨੀ ਨੇ, ਜਿਹੜਾ ਉਹਨੇ ਮੈਸੇਜ ਨਹੀਂ ਲਾਇਆ। ਪਰ ਇਹ ਬਹੁਤ ਵੱਡੀ ਗੱਲ ਆ। ਦੇਖੋ, ਜਿਨ੍ਹਾਂ ਨੇ ਓਹਲੇ ਰੱਖਣੇ ਹੁੰਦੇ ਨੇ, ਉਹ ਬੇਸ਼ੱਕ ਜੀ ਨਹੀਂ ਇਹ ਕੰਮ ਫਿਰ ਬਹੁਤ ਪੁੱਠੇ ਸਿੱਧੇ ਹੋਣ ਲੱਗ ਜਾਂਦੇ ਨੇ। ਫਿਰ ਤੁਸੀਂ ਕਹਿੰਦੇ ਵੀ ਸਾਡਾ ਕੰਮ ਪੁੱਠਾ ਹੋ ਗਿਆ ਜੀ, ਸਾਡਾ ਇਹ ਹੋ ਗਿਆ। ਮੈਂ ਕਰਨ ਵਾਲੀ ਨਾ ਮੈਂ ਕਰਾਉਣ ਵਾਲੀ, ਕਰਨ ਵਾਲਾ ਭਗਵਾਨ। ਕੋਈ ਕਿਸੇ ਵੀ ਚੀਜ਼ ਦਾ ਪ੍ਰਸ਼ਾਦ ਤਾਂ ਆਪਾਂ ਨੂੰ ਦੇਣਾ ਹੀ ਪੈਂਦਾ। ਮੈਂ ਕੋਈ ਹੋਰ ਚੀਜ਼ ਤਾਂ ਮੰਗਦੀ ਨਹੀਂ, ਨਾ ਮੈਂ ਪੈਸਾ, ਨਾ ਕੋਈ ਮੈਂ ਚੀਜ਼, ਨਾ ਕੋਈ ਮੈਂ ਗਿਫਟ। ਭਾਈ ਇੱਕ ਸਿਰਫ ਮੈਂ ਮੈਸੇਜ ਮੰਗਦੀ ਹਾਂ। ਇਹ ਫੇਸਬੁੱਕ ਵਾਲਿਆਂ ਦੀ ਗੱਲ ਕਰਦੀ ਹਾਂ, ਯੂਟਿਊਬ ਵਾਲਿਆਂ ਦੇ ਜਿਨ੍ਹਾਂ ਦੇ ਕੰਮ ਬਣੇ ਨੇ, ਜਿੰਨੇ ਕੁ ਲੋਕ ਇੱਥੇ ਦੇਖਦੇ ਨੇ, ਉਨੇ ਕੁ ਦੇ ਕੰਮ ਬਣੇ ਨੇ। ਇੱਕ ਵੀਡੀਓ ਨਾਲ ਇੱਕ ਬੰਦੇ ਦਾ ਵੀ ਕੰਮ ਬਣਦਾ, ਮੇਰੇ ਲਈ ਬਹੁਤ ਵੱਡੀ ਗੱਲ ਆ, ਬਹੁਤ ਵੱਡੀ ਗੱਲ ਆ। ਅੱਜ ਦੇ ਯੁੱਗ 'ਚ ਲੋਕ ਪੈਸੇ ਲੈ ਕੇ ਇੰਨੇ ਇੰਨੇ ਜਾਂਦੇ ਨੇ ਅਤੇ ਉੱਥੇ ਇੱਕ ਵੀ ਸਾਰੇ ਦੁਨੀਆ ਦੇ ਕੰਮ ਨਹੀਂ ਬਣਦੇ, ਨਾ ਮਹਾਂਪੁਰਸ਼ ਕੋਲੇ ਅਤੇ ਨਾ ਕਿਸੇ ਤੰਤਰਿਕ ਕੋਲੇ, ਨਾ ਕਿਸੇ ਜੋਤਸ਼ੀ ਫੋਤਸ਼ੀ ਕੋਲੇ, ਨਾ ਕਿਸੇ ਹੋਰ ਕੋਲੇ, ਹੈ ਕਿ ਨਹੀਂ? ਚੌਂਕੀਆਂ ਵਾਲਿਆਂ ਕੋਲ ਜਾਂਦੇ ਨੇ ਲੋਕ, ਕਿਤੇ ਵੀ ਜਾਂਦੇ ਨੇ, ਸਾਰਿਆਂ ਦੇ ਕੰਮ ਨਹੀਂ ਬਣਦੇ। ਮੈਂ ਗਰੰਟੀ ਨਾਲ ਕਹਿੰਦੀ ਹਾਂ, ਮੈਨੂੰ ਪਤਾ ਇਸ ਚੀਜ਼ ਦਾ। ਹੁਣ ਤੁਸੀਂ ਕਰਨਾ ਕੀ, ਆਪਾਂ ਉੱਥੇ ਮੁੱਦੇ 'ਤੇ ਆਉਂਦੇ ਹਾਂ ਵੀ ਜਿਹੜਾ ਤੁਹਾਡਾ ਕੋਈ ਵੀ ਬੰਦਾ ਜੇਲ੍ਹ ਦੇ ਵਿੱਚ ਆ ਇਸ ਟਾਈਮ, ਉਹਦੀ ਪਰੋਲ ਨਹੀਂ ਹੋ ਰਹੀ, ਉਹਦੀ ਜ਼ਮਾਨਤ ਨਹੀਂ ਹੋ ਰਹੀ, ਜਾਂ ਫਿਰ ਤੁਹਾਨੂੰ ਇਹ ਹੈ ਵੀ ਉਹਨੂੰ ਸਜ਼ਾ ਨਾ ਹੋ ਜਾਵੇ, ਬਸ ਬੰਦੇ ਦੇ ਵਿੱਚ ਕਸੂਰ ਨਾ ਹੋਵੇ ਕੋਈ। ਅੱਜ ਕੱਲ੍ਹ ਲੋਕੀ ਬੇਕਸੂਰਾਂ ਨੂੰ ਜ਼ਿਆਦਾ ਫੜਾ ਰਹੇ ਨੇ, ਕਸੂਰਵਾਰ ਤਾਂ ਬਾਹਰ ਘੁੰਮਦੇ ਰਹਿ ਜਾਂਦੇ ਨੇ। ਜਿਹਦਾ ਕੋਈ ਕਸੂਰ ਹੀ ਨਹੀਂ ਹੁੰਦਾ, ਜਿਹਨੇ ਉਹ ਕੰਮ ਕੀਤਾ ਹੀ ਨਹੀਂ ਹੁੰਦਾ, ਉਹ ਵਿਚਾਰਾ ਵਿਚਾਰਾ ਜੇ ਜੇਲ੍ਹ ਦੇ ਵਿੱਚ ਡੱਕਿਆ ਜਾਂਦਾ। ਇਹ ਜ਼ਮਾਨਾ ਹੀ ਇਹੋ ਜਿਹਾ ਆ ਗਿਆ, ਉਲਟ ਜ਼ਮਾਨਾ। ਤੁਸੀਂ ਹੁਣ ਵੀਡੀਓ ਨੂੰ ਦੇਖੋ, ਐਂਡ ਤੱਕ ਧਿਆਨ ਨਾਲ ਸੁਣਿਓ, ਛੱਡ ਕੇ ਵਿਚਾਲੇ ਨਾ ਭੱਜਿਓ। ਜੇ ਕੁਝ ਖੱਟਣਾ ਹੁੰਦਾ ਤਾਂ ਵੀਡੀਓ ਪੂਰੀ ਸੁਣਨੀ ਪੈਂਦੀ ਹੈ। ਤੁਹਾਡਾ ਕੋਈ ਰਿਸ਼ਤੇਦਾਰ ਹੋਊਗਾ ਜਾਂ ਕੋਈ ਜਾਣ ਪਛਾਣ ਵਾਲਾ ਦੋਸਤ ਮਿੱਤਰ ਵੀ ਹੋ ਜਾਂਦਾ, ਕਈ ਵਾਰੀ ਕਿਸੇ ਦਾ ਆਪਦਾ ਵੀ ਹੁੰਦਾ ਜੇਲ੍ਹ ਦੇ ਵਿੱਚ ਬੰਦ, ਜਿਹੜਾ ਬਾਹਰ ਨਹੀਂ ਨਿਕਲ ਸਕਦਾ ਲੋਕਰ ਦੇ ਵਿੱਚ। ਤੁਸੀਂ ਹੁਣ ਕਰਨਾ ਕੀ ਹੈ? ਕਿਸੇ ਵੀ ਦਿਨ, ਮੈਂ ਪਹਿਲਾਂ ਤੁਹਾਨੂੰ ਇਹ ਦੱਸ ਦੇਵਾਂ ਵੀ ਕਿਸੇ ਵੀ ਦਿਨ ਤੁਸੀਂ ਇਹ ਕੰਮ ਕਰ ਸਕਦੇ ਹੋ।
ਕਿਸੇ ਵੀ ਟਾਈਮ ਤੁਸੀਂ ਤਿੰਨ ਰੋਟੀਆਂ ਮਿੱਠੀਆਂ ਪਕਾਉਣੀਆਂ ਨੇ, ਉਹਦੇ ਵਿੱਚ ਚੀਨੀ, ਬੂਰਾ ਖੰਡ ਜਾਂ ਮਿਸ਼ਰੀ ਨਹੀਂ ਪਾਉਣੀ, ਦੇਸੀ ਸ਼ੱਕਰ ਜਾਂ ਗੁੜ। ਤਿੰਨ ਰੋਟੀਆਂ ਬਣਾਉਣੀਆਂ ਨੇ ਇਕਵਾਸੀਆਂ, ਇੱਕ ਪਾਸਾ ਰੋਟੀ ਦਾ ਸੇਕਣਾ, ਦੂਜਾ ਪਾਸਾ ਕੱਚਾ ਹੋਏ। ਪਿਛਲੀਆਂ ਬੁੜੀਆਂ ਨੂੰ ਵੈਸੇ ਸਾਰੀਆਂ ਨੂੰ ਪਤਾ, ਅੱਜ ਕੱਲ੍ਹ ਵੀ ਪਿੰਡਾਂ ਵਾਲਿਆਂ ਨੂੰ ਤਾਂ ਵੈਸੇ ਖਾਸ ਤੌਰ 'ਤੇ ਇਸ ਚੀਜ਼ ਦਾ ਪਤਾ ਵਾ। ਕੋਈ ਸ਼ਹਿਰਾਂ 'ਚ ਇਹ ਗੱਲ ਖਤਮ ਹੋ ਗਈ। ਖਤਮ ਕਿਉਂ ਹੋ ਗਈ? ਉਹ ਸੱਸ ਸਹੁਰੇ ਤੋਂ ਅਲੱਗ ਰਹਿੰਦੀਆਂ ਨੇ, ਉਹਨਾਂ ਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ। ਜਿਹੜੀ ਰੋਟੀ ਆ, ਹੁਣ ਤੁਸੀਂ ਇੱਕ ਪਾਸੇ ਆ ਮਿੱਠੀ ਰੋਟੀ ਤਿੰਨ ਪਕਾ ਲਈਆਂ, ਤਿੰਨਾਂ ਰੋਟੀਆਂ ਦੇ ਜਿਹੜਾ ਪਾਸਾ ਕੱਚਾ, ਜਿਹੜਾ ਤੁਸੀਂ ਸੇਕ ਨਹੀਂ ਲਵਾਇਆ, ਉਸ ਨੂੰ ਤੇਲ ਦੇ ਨਾਲ ਚੋਪੜ ਲਓ, ਸਮਾਰ ਕੇ ਤਿੰਨਾਂ ਰੋਟੀਆਂ ਨੂੰ ਅਲੱਗ-ਅਲੱਗ। ਇਹ ਨਹੀਂ ਵੀ ਰੋਟੀ ਤੇ ਰੋਟੀ ਘਸਾਉਣੀ ਆ। ਹੁਣ ਤੁਸੀਂ ਤਿੰਨਾਂ ਰੋਟੀਆਂ ਦੇ ਉੱਤੇ ਜਿਹੜਾ ਕਾਜਲ ਹੁੰਦਾ, ਸੰਧੂ, ਜਿਹੜਾ ਅੱਖਾਂ 'ਚ ਪਾਉਣ ਵਾਲੀ ਲੋਅ ਆ, ਸਿੱਧਾ ਦੱਸਦੇ ਨੇ, ਕਈ ਵਾਰੀ ਕਹਿੰਦੇ ਨੇ ਸਾਨੂੰ ਤਾਂ ਜੀ ਪਤਾ ਹੀ ਨਹੀਂ ਲੱਗਿਆ, ਸਾਨੂੰ ਸਮਝ ਨਹੀਂ ਆਈ। ਉਸ ਦੇ ਤਿੰਨ ਟਿੱਕੇ ਲਾਉਣੇ ਨੇ ਇਸ ਤਰ੍ਹਾਂ ਰੋਟੀ 'ਤੇ। ਮੈਂ ਫੇਰ ਦੱਸ ਦਿੰਦੀ ਹਾਂ, ਇਸ ਤਰ੍ਹਾਂ ਤਿੰਨ ਟਿੱਕੇ। ਹੁਣ ਤਿੰਨੇ ਟੱ ਇਹ ਟਿੱਕੇ ਲਾਉਣੇ ਨੇ, ਜਿਹਨੂੰ ਕੁਮਕੁਮ ਵੀ ਕਹਿੰਦੇ ਨੇ, ਸੰਧੂਰ ਵੀ ਕਹਿੰਦੇ ਨੇ, ਉਸ ਦੇ ਤਿੰਨਾਂ ਰੋਟੀਆਂ 'ਤੇ। ਹੁਣ ਤੁਸੀਂ ਤਿੰਨਾਂ ਰੋਟੀਆਂ ਨੂੰ ਕੀ ਕਰਨਾ, ਜਿਹੜਾ ਇਨਸਾਨ ਜੇਲ੍ਹ ਦੇ ਵਿੱਚ ਬੈਠਾ, ਉਹਦੇ ਕੱਪੜੇ ਹੋਣਗੇ ਤੁਹਾਡੇ ਕੋਲੇ, ਹੁੰਦੇ ਹੀ ਨੇ ਕੋਈ ਨਾ ਕੋਈ ਸੂਟ, ਉਹਦੇ ਉੱਪਰ ਜੀ ਉਲਟਾ ਸੱਤ ਵਾਰ ਘੁਮਾਉਣਾ। ਫਿਰ ਜਿਹੜਾ ਇਨਸਾਨ ਜੇਲ੍ਹ ਦੇ ਵਿੱਚ ਬੈਠਾ, ਉਹਦਾ ਕੋਈ ਨਾ ਕੋਈ ਕਮਰਾ ਤਾਂ ਜ਼ਰੂਰ ਹੋਊਗਾ ਜਿਸ ਕਮਰੇ ਦੇ ਵਿੱਚ ਉਹ ਪੈਂਦਾ ਸੀ। ਉਸ ਕਮਰੇ ਦੀ ਛੱਤ ਤੋਂ, ਦੇਹਲੀ ਤੋਂ ਲੈ ਜਿਹੜੀ ਦੇ ਉੱਤਲੀ ਸਰਦਲ ਹੁੰਦੀ, ਉੱਥੋਂ ਸੱਤ ਵਾਰ ਰੋਟੀ ਇਸ ਤਰ੍ਹਾਂ ਘੁਮਾਉਣੀ। ਫਿਰ ਉਹਦੇ ਸਾਰੇ ਕਮਰੇ ਦੇ ਵਿੱਚ ਘੁਮਾਉਣੀ ਹੈ ਰੋਟੀ ਇੱਕ ਵਾਰ। ਹੁਣ ਤੁਸੀਂ ਕੀ ਕਰਨਾ, ਪੂਰੇ ਆਪਦੇ ਘਰ ਦੇ ਵਿੱਚ ਇਹ ਰੋਟੀਆਂ ਘੁਮਾਉਣੀਆਂ ਨੇ ਤਿੰਨੇ। ਇੱਕ ਬਸ ਤੁਸੀਂ ਬਾਥਰੂਮ ਅਤੇ ਫਲੈਸ਼ ਜਿਹੜਾ ਹੁੰਦਾ, ਟੋਇਲਟ ਵਾਲਾ ਆਪਣਾ ਬਣਿਆ ਹੁੰਦਾ, ਉਹਨੂੰ ਛੱਡਣਾ, ਹੋਰ ਸਾਰੇ ਜੇ ਦੋ ਨੇ ਦੋ, ਤਿੰਨ ਨੇ ਤਿੰਨ, ਉੱਥੇ ਨਹੀਂ ਜਾਣਾ। ਹੁਣ ਤੁਸੀਂ ਇਹਨੂੰ ਦਰਾਂ 'ਚ ਆ ਗਏ, ਬਾਹਰ ਆ ਕੇ ਹੁਣ ਤੁਸੀਂ ਕੀ ਕਰਨਾ, ਜਦੋਂ ਬਾਹਰ ਰੱਖਣ ਜਾਣਾ, ਇੱਕ ਰੋਟੀ ਬਾਹਰ ਨਿਕਲਣ ਤੋਂ ਪਹਿਲਾਂ ਹੀ ਇਸ ਜਦੋਂ ਆਪਾਂ ਨਿਕਲਦੇ ਆ ਬਾਹਰ, ਸੱਜੇ ਹੱਥ ਜਿਹੜਾ ਹੈਗਾ ਤੁਹਾਡਾ, ਸੱਜੇ ਪਾਸੇ ਇੱਕ ਰੋਟੀ ਰੱਖ ਦਿਓ। ਉਦੋਂ ਗਾਹਾਂ ਹੁਣ ਤੁਸੀਂ ਕੀ ਦੇਖਣਾ, ਜਿਹੜਾ ਤੁਹਾਨੂੰ ਹੁਣ ਪਹਿਲਾ ਚੌਂਕ ਆਊ ਸਭ ਤੋਂ ਫਸਟ ਦੇ ਵਿੱਚ, ਇੱਕ ਰੋਟੀ ਉੱਥੇ ਰੱਖ ਦਿਓ। ਹੁਣ ਤੁਹਾਡੇ ਕੋਲੇ ਬਚੀ ਹੈ ਤੀਜੀ ਰੋਟੀ। ਜਾਂ ਤਾਂ ਇਸ ਨੂੰ ਜੇ ਕੋਈ ਪਿੱਪਲ ਆਉਂਦਾ, ਤੁਹਾਨੂੰ ਲੱਗਦਾ ਕੋਈ ਪਿੱਪਲ ਇੱਥੇ ਵਧੀਆ ਠੀਕ ਹੈ, ਇੱਥੇ ਰੱਖ ਦਿੰਦੇ। ਅਗਰ ਪਿੱਪਲ ਵੀ ਨਹੀਂ ਹੈਗਾ ਤਾਂ ਨਹਿਰ ਦੇ ਕੰਢੇ ਰੱਖਿਓ। ਅਗਰ ਨਹਿਰ ਵੀ ਨੇੜੇ ਨਹੀਂ ਪੈਂਦੀ ਤੁਹਾਨੂੰ, ਮਾਤਾ ਮੋਹਣੀ ਦਾ ਮੰਦਰ ਹੈਗਾ ਜੇ ਕਿਤੇ, ਤਾਂ ਮਾਤਾ ਮੋਹਣੀ ਦੇ ਮੰਦਰ ਦੇ ਵਿੱਚ ਇਸ ਤੀਜੀ ਰੋਟੀ ਨੂੰ ਚੜ੍ਹਾਇਓ, ਮੱਥਾ ਟੇਕਿਓ। ਹੁਣ ਜਿਹੜਾ ਤੁਹਾਡਾ ਇਨਸਾਨ ਆ ਜੇਲ੍ਹ ਦੇ ਵਿੱਚ ਬੈਠਾ, ਉਹਦੇ ਉੱਤੇ ਮਾਤਾ ਮੋਹਣੀ ਦਾ ਪਹਿਰਾ ਲੱਗ ਗਿਆ। ਉਹਨੂੰ ਦੇਖਣ ਸਾਰ ਜਦੋਂ ਉਹਦੀ ਹੁਣ ਪੇਸ਼ੀ ਪਊਗੀ, ਜਿਹੜਾ ਜੱਜ ਆ, ਸਰਕਾਰੀ ਵਕੀਲ ਆ, ਉਹਨਾਂ ਨੂੰ ਉਹਦੇ 'ਤੇ ਦਇਆ ਆ ਜਾਊਗਾ, ਰਹਿਮ ਆ ਜਾਊਗਾ। ਪਰ ਬਸ ਗੱਲ ਇਹ ਆ ਵੀ ਕਸੂਰਵਾਰ ਨਾ ਹੋਵੇ, ਚੱਲ ਜੇ ਮਾੜਾ ਮੋਟਾ ਕਸੂਰ ਆ ਉਹਦੀ ਕੋਈ ਗੱਲ ਨਹੀਂ ਹੁੰਦੀ, ਛੋਟੇ ਮੋਟੇ ਗਲਤੀਆਂ ਹੁੰਦੀਆਂ ਹੀ ਰਹਿੰਦੀਆਂ ਨੇ। ਨਸ਼ੇ 'ਚ ਬੱਚਾ ਫੜ ਲਿਆ, ਨਸ਼ਾ ਵੇਚਦਾ ਸੀ, ਚਾਹੇ ਕੁਛ ਵੀ ਕਰਦਾ ਸੀ, ਛੋਟੀਆਂ ਗਲਤੀਆਂ ਹੁੰਦੀਆਂ ਨੇ। ਸਭ ਤੋਂ ਵੱਡੀ ਗਲਤੀ ਬਹੁਤ ਹੁੰਦੀਆਂ ਨੇ ਬਲਤਕਾਰ ਕਰਨਾ। ਸਭ ਤੋਂ ਵੱਡੀ ਗਲਤੀ ਮੈਂ ਬਲਤਕਾਰ ਔਰ ਕਤਲ ਨੂੰ ਮੰਨਦੀ ਹਾਂ। ਇਹ ਦੋ ਚੀਜ਼ਾਂ ਬਹੁਤ ਵੱਡੀਆਂ ਗਲਤੀਆਂ ਨੇ। ਦੇਖੋ, ਪਰ ਕਿਸੇ ਦਾ ਬੱਚਾ ਜਿਹੜਾ ਕਿ ਪੱਟ ਰਿਹਾ ਨਸ਼ਾ ਦੇ ਕੇ, ਉਹ ਵੀ ਗਲਤੀ ਤਾਂ ਉੱਡੀ ਹੋਈ ਆ, ਪਰ ਉਹਦੇ ਵਿੱਚ ਇੰਨਾ ਕਈ ਵਾਰੀ ਬੰਦਾ ਕਸੂਰਵਾਰ ਨਹੀਂ ਹੁੰਦਾ ਉਹਨਾਂ, ਉਹਦੇ ਉੱਤੋਂ ਸਪਲਾਈ ਕਰਵਾਈ ਜਾਂਦੀ ਹੈ ਪੈਸੇ ਦੇ ਕੇ, ਜਾਂ ਉਹਨੂੰ ਖਾਣ ਦਾ ਲਾਲਚ ਦੇ ਕੇ ਪੱਟ ਕੇ ਵੀ ਕਰਵਾਈ ਜਾਂਦੀ। ਇਹ ਵੀ ਮੈਨੂੰ ਪਤਾ ਵੀ ਲੈ ਇੰਨੀਆਂ ਪੁੜੀਆਂ ਵੇਚਦੀ ਸਾਡੇ ਚਿੱਟੇ ਦੀਆਂ, ਤੈਨੂੰ ਇੱਕ ਚਿੱਟੇ ਦੀ ਪੁੜੀ ਫ੍ਰੀ ਦੇਵਾਂਗੇ। ਉਹ ਬੰਦਾ ਲਾਲਚ ਦੇ ਵਿੱਚ ਬੱਚੇ ਆ ਜਾਂਦੇ ਨੇ, ਉਹ 'ਚ ਬੱਚੇ ਦਾ ਕੋਈ ਕਸੂਰ ਨਹੀਂ ਹੁੰਦਾ ਕਿ ਬੱਚਿਆਂ ਨੂੰ ਭੋਲ ਹੁੰਦੇ ਨੇ। ਕੱਚੀ ਉਮਰ ਦੇ ਬੱਚੇ ਜਿਹੜੇ ਹੁੰਦੇ ਨੇ ਸਤਾਈ ਅਠਾਈ ਸਾਲ ਤੱਕ, ਇਹ ਨਿਆਣੇ ਬਚਪਨ ਤੇ ਬਚਪਨਾ ਹੀ ਗਿਣਿਆ ਜਾਂਦਾ। ਜੇ ਉਹ ਨਸ਼ਿਆਂ ਦੇ ਵਿੱਚ ਲੱਗ ਜਾਣ, ਚਾਹੇ ਉਹ ਚਾਲੀ ਸਾਲ ਦੇ ਵੀ ਹੋ ਜਾਣ ਵਿਚਾਰੇ, ਉਹਨਾਂ ਦਾ ਦਿਮਾਗ ਬੱਚਿਆਂ ਵਰਗਾ ਹੀ ਰਹਿੰਦਾ ਵਾ। ਉਹਨਾਂ ਨੂੰ ਕਿਉਂ ਘਰੋਂ ਪੈਸੇ ਨਹੀਂ ਮਿਲਦੇ, ਉਹ ਸਪਲਾਈ ਕਰਨ ਲੱਗ ਜਾਂਦੇ ਨੇ ਵਿਚਾਰੇ। ਪਰ ਜਿਹੜੇ ਵੱਡੇ ਵੱਡੇ ਨੇ ਉਹ ਤਾਂ ਆਪਦੇ ਘਰੋਂ ਨਹੀਂ ਬਾਹਰ ਨਿਕਲਦੇ, ਉਹ ਤਾਂ ਇਹੋ ਜਿਹਿਆਂ ਨੂੰ ਮੂਹਰੇ ਰੱਖਦੇ ਨੇ ਬਸ, ਨਾਲੇ ਖਾਣ ਲਾ ਦਿੰਦੇ ਨੇ ਅਤੇ ਨਾਲੇ ਆਪਦਾ ਕੰਮ ਕਰਾਉਂਦੇ ਨੇ, ਨਾਲੇ ਜਦੋਂ ਵਿਚਾਰੇ ਫੜੇ ਜਾਂਦੇ ਨੇ ਤਾਂ ਜੇਲ੍ਹ ਦੀਆਂ ਰੋਟੀਆਂ ਉਹ ਖਾਂਦੇ ਨੇ, ਜੇਲ੍ਹ ਦੀ ਹਵਾ ਉਹ ਫੱਕਦੇ ਨੇ, ਉਹ ਤਾਂ ਆਰਾਮ ਨਾਲ ਘਰ ਬੈਠੇ ਰਹਿੰਦੇ ਨੇ। ਅੱਛਾ ਜੀ, ਵੀਡੀਓ ਚੰਗੀ ਲੱਗੀ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਆ ਕਰੋ। ਤੁਹਾਡੀ ਆਪਣੀ ਬੇਬੇ ਤੁਹਾਡੀ ਸੇਵਾ ਵਿੱਚ ਸਦਾ ਹਾਜ਼ਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।